ਸਰਦਾਰ ਬਲਬੀਰ ਸਿੰਘ ਪੰਨੂ, ਆਮ ਆਦਮੀ ਪਾਰਟੀ।
ਆਉਣ ਵਾਲੀਆਂ ਮੁਸ਼ਕਲਾਂ ਵਾਸਤੇ ਜਿਹੜੀ ਵੀ ਅਸੀਂ ਟੀਮ ਚੁਣੀ ਹੈ, ਉਸ ਟੀਮ ਦਾ ਸਾਥ ਦਿਓ। ਮੈਂ ਕੋਸ਼ਿਸ਼ ਕਰਿਆ ਕਰੂੰਗਾ, ਸ਼ਹਿਰ ਦੀਆਂ 13 ਵਾਰਡਾਂ ਦੀਆਂ ਮੁਸ਼ਕਲਾਂ ਮੈਂ 10 ਤੋਂ 12, ਵੀਰਵਾਰ ਦੇ ਵੀਰਵਾਰ ਮੈਂ 10 ਤੋਂ 12 ਬੈਠਿਆ ਕਰਾਂਗਾ। ਪਿਛਲੇ ਵੀਰਵਾਰ ਕੋਈ ਮੈਨੂੰ ਥੋੜ੍ਹੀ ਸਰੀਰਕ ਮੁਸ਼ਕਲ ਆ ਗਈ ਸੀ, ਪ੍ਰੋਬਲਮ ਹੋ ਗਈ, ਇਸ ਕਰਕੇ ਮੈਂ ਮਾਫੀ ਚਾਹੁੰਦਾ, ਆ ਨਹੀਂ ਸਕਿਆ। ਪੂਰੇ ਪ੍ਰਸ਼ਾਸਨ ਨੂੰ ਨਾਲ ਲੈ ਕੇ ਹਰ ਵੀਰਵਾਰ ਦੇ ਵੀਰਵਾਰ ਮੈਂ ਕਮੇਟੀ ਘਰ 10 ਤੋਂ 12 ਹਰ ਤਰ੍ਹਾਂ ਦੀ ਮੁਸ਼ਕਲ, ਹਰ ਪਰਿਵਾਰ ਦੀ ਹਰ ਤਰ੍ਹਾਂ ਦੀ ਮੈਂ ਮੁਸ਼ਕਲ ਸੁਣਿਆ ਕਰੂੰਗਾ।
ਸਰਦਾਰ ਬਲਬੀਰ ਸਿੰਘ ਪੰਨੂ, ਆਮ ਆਦਮੀ ਪਾਰਟੀ।
ਤੁਸੀਂ ਦੇਖ ਰਹੇ ਹੋ ਚੈਨਲ ਦਾ AK news ਅਤੇ ਮੈਂ ਹਾਂ ਅਜੀਤਪਾਲ ਸਿੰਘ। ਇਸ ਵੇਲੇ ਅਸੀਂ ਪਹੁੰਚੇ ਹਾਂ ਕਸਬਾ ਫਤਿਹਗੜ੍ਹ ਚੂੜੀਆਂ, ਜਿੱਥੇ ਆਮ ਆਦਮੀ ਪਾਰਟੀ ਦੀ ਅਹਿਮ ਮੀਟਿੰਗ ਹੋਈ, ਜਿਸ ਵਿੱਚ ਚੇਅਰਮੈਨ ਪਨਸਪ ਪੰਜਾਬ ਬਲਬੀਰ ਸਿੰਘ ਪੰਨੂ ਅਤੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਉੱਥੇ ਹੀ ਚੇਅਰਮੈਨ ਬਲਬੀਰ ਸਿੰਘ ਪੰਨੂ ਵੱਲੋਂ ਸ਼ਹਿਰ ਦੇ ਢਾਂਚੇ ਨੂੰ ਸਹੀ ਤਰੀਕੇ ਨਾਲ ਚਲਾਉਣ ਲਈ ਯੂਥ ਦੀ ਟੀਮ ਦਾ ਗਠਨ ਕੀਤਾ। ਆਓ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ। ਦੇਖਦੇ ਰਹੋ ਚੈਨਲ ਦਾ AK news. ਪੱਤਰਕਾਰ amriksinghlongowal ਦੀ ਖਾਸ ਰਿਪੋਰਟ।
ਬਹੁਤ ਬਹੁਤ ਧੰਨਵਾਦ ਜੀ ਅੱਜ ਫਤਿਹਗੜ੍ਹ ਚੂੜੀਆਂ ਦੀ ਯੂਥ ਦੀ ਟੀਮ ਦਾ। ਸਾਡਾ ਵੀਰ ਮਾਧਵ ਬੇਦੀ ਅੱਜ ਜਿਨ੍ਹਾਂ ਨੂੰ ਸ਼ਹਿਰ ਦੀ ਯੂਥ ਦੀ ਪ੍ਰਧਾਨਗੀ ਦੀ ਜ਼ਿੰਮੇਵਾਰੀ ਦਿੱਤੀ ਹੈ, ਨਾਲ ਇਹਨਾਂ ਦੇ ਸਾਡਾ ਵੀਰ ਅਨੂਪ ਬਿੰਦਰਾ ਜੀ, ਜਿਨ੍ਹਾਂ ਨੂੰ ਵਾਈਸ ਪ੍ਰਧਾਨਗੀ ਦੀ ਜ਼ਿੰਮੇਵਾਰੀ ਦਿੱਤੀ, ਕਿਉਂਕਿ ਸ਼ਹਿਰ ਦੇ ਵਿੱਚ ਯੂਥ ਨੂੰ ਲਾਮਬੰਦ ਕਰਨਾ ਬੜਾ ਜ਼ਰੂਰੀ ਹੈ ਔਰ ਯੂਥ ਹੀ ਇੱਕ ਇੱਦਾਂ ਦਾ ਵਾ ਜਿਹੜਾ ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦਾ ਹੈ। ਭਰਾਵਾਂ ਦੀ ਮੈਨੂੰ ਮਿਹਨਤ ਵਧੀਆ ਲੱਗੀ ਹੈ, ਭਰਾਵਾਂ ਨੇ ਬਹੁਤ ਪਾਰਟੀ ਦੇ ਵਿੱਚ ਸਤਿਕਾਰ ਦਿੱਤਾ ਹੈ। ਅਜੇ ਥੋੜ੍ਹੇ ਸਮੇਂ ਤੋਂ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ, ਲੇਕਿਨ ਕਾਫੀ ਵੱਡੀ ਟੀਮ ਦੇ ਨਾਲ ਸ਼ਾਮਲ ਹੋਏ ਨੇ। ਔਰ ਜਿੱਦਾਂ ਜਿੱਦਾਂ ਪਾਰਟੀ ਦੇ ਵਿੱਚ ਜਿਹੜਾ ਵੀ ਵੀਰ ਮਿਹਨਤ ਕਰੂਗਾ, ਉਸੇ ਹਿਸਾਬ ਨਾਲ ਉਹਦੀ ਮਿਹਨਤ ਦਾ ਉਹਨੂੰ ਫਲ ਦਿੱਤਾ ਜਾਊਗਾ। ਥੋੜ੍ਹੇ ਸਮੇਂ ਤੱਕ ਪਾਰਟੀ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਵੀ ਨਾਮ ਇਹਨਾਂ ਦਾ ਪਾਰਟੀ ਵੱਲੋਂ ਲਿਸਟ ਦੇ ਵਿੱਚ ਵੀ ਜ਼ਰੂਰ ਆਊਗਾ। ਮੈਂ ਪਾਰਟੀ ਨੂੰ ਨਾਮ ਇਹਨਾਂ ਦਾ ਇੱਕ ਦੋ ਦਿਨ ਦੇ ਵਿੱਚ ਮੈਂ ਆਫੀਸ਼ੀਅਲ ਨਾਮ ਭੇਜ ਦਾਂਗਾ। ਪ੍ਰਧਾਨਗੀ ਦਾ ਨਾਮ ਪ੍ਰੋਪਰ ਪਾਰਟੀ ਵੱਲੋਂ ਮਾਨ ਸਨਮਾਨ ਦਿੱਤਾ ਜਾਊਗਾ। ਪਰ ਸ਼ਹਿਰ ਵਾਸੀਆਂ ਨੂੰ ਮੈਂ ਬੇਨਤੀ ਕਰਦਾ ਵੀ ਸ਼ਹਿਰ ਦੇ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਵਾਸਤੇ ਜਿਹੜੀ ਵੀ ਅਸੀਂ ਟੀਮ ਚੁਣੀ ਹੈ, ਉਸ ਟੀਮ ਦਾ ਸਾਥ ਦਿਓ। ਮੈਂ ਕੋਸ਼ਿਸ਼ ਕਰਿਆ ਕਰੂੰਗਾ, ਸ਼ਹਿਰ ਦੀਆਂ 13 ਵਾਰਡਾਂ ਦੀਆਂ ਮੁਸ਼ਕਲਾਂ ਮੈਂ 10 ਤੋਂ 12, ਵੀਰਵਾਰ ਦੇ ਵੀਰਵਾਰ ਮੈਂ 10 ਤੋਂ 12 ਬੈਠਿਆ ਕਰਾਂਗਾ। ਪਿਛਲੇ ਵੀਰਵਾਰ ਕੋਈ ਮੈਨੂੰ ਥੋੜ੍ਹੀ ਸਰੀਰਕ ਮੁਸ਼ਕਲ ਆ ਗਈ ਸੀ, ਪ੍ਰੋਬਲਮ ਹੋ ਗਈ, ਇਸ ਕਰਕੇ ਮੈਂ ਮਾਫੀ ਚਾਹੁੰਦਾ, ਆ ਨਹੀਂ ਸਕਿਆ। ਪੂਰੇ ਪ੍ਰਸ਼ਾਸਨ ਨੂੰ ਨਾਲ ਲੈ ਕੇ ਹਰ ਵੀਰਵਾਰ ਦੇ ਵੀਰਵਾਰ ਮੈਂ ਕਮੇਟੀ ਘਰ 10 ਤੋਂ 12 ਹਰ ਤਰ੍ਹਾਂ ਦੀ ਮੁਸ਼ਕਲ, ਹਰ ਪਰਿਵਾਰ ਦੀ ਹਰ ਤਰ੍ਹਾਂ ਦੀ ਮੈਂ ਮੁਸ਼ਕਲ ਸੁਣਿਆ ਕਰੂੰਗਾ। ਤੇ ਮੇਰੀ ਸਾਰੇ ਸ਼ਹਿਰ ਨੂੰ ਬੇਨਤੀ ਹੈ, ਕਿਸੇ ਵੀ ਪ੍ਰਸ਼ਾਸਨ ਦੇ ਨੁਮਾਇੰਦੇ ਨੂੰ, ਕਿਉਂਕਿ ਮੈਨੂੰ ਗੱਲਾਂ ਸੁਣਨ ਦੇ ਵਿੱਚ ਆ ਰਹੀਆਂ, ਕੋਈ ਪ੍ਰਸ਼ਾਸਨ ਦੇ ਨੁਮਾਇੰਦੇ ਕੰਮ ਕਰਨ ਵਾਸਤੇ ਕੋਈ ਰਿਸ਼ਵਤ ਵਗੈਰਾ ਕਿਸੇ ਨੇ ਮੰਗੀ ਸੀ, ਮੈਨੂੰ ਪਤਾ ਲੱਗਾ ਸੀ ਪਿੱਛੇ ਜੇ, ਕੋਈ ਵੀ ਭਰਾ ਇਦਾਂ ਦਾ ਕੰਮ ਨਾ ਕਰੋ। ਆਮ ਆਦਮੀ ਪਾਰਟੀ ਇਮਾਨਦਾਰ ਪਾਰਟੀ ਹੈ, ਆਮ ਆਦਮੀ ਪਾਰਟੀ ਦਾ ਸਾਥ ਦਿਓ। ਜਿੱਥੇ ਵੀ ਤੁਹਾਨੂੰ ਕੋਈ ਇਦਾਂ ਦੀ ਚੀਜ਼ ਲੱਗਦੀ ਹੈ, ਤੁਸੀਂ ਮੇਰੇ ਤੱਕ ਮੈਸੇਜ ਪਹੁੰਚਾਓ। ਕਿਸੇ ਵੀ ਪ੍ਰਸ਼ਾਸਨ ਦੇ ਨੁਮਾਇੰਦੇ ਨੂੰ ਕੋਈ ਪੈਸਾ ਦੇ ਕੇ ਕੰਮ ਨਾ ਕਰੋ, ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ। ਕਿ ਅੱਜ ਵਿਸ਼ਾਲ ਵੀਰ ਨੇ ਬਹੁਤ ਵੱਡੇ ਲੈਵਲ ਤੇ ਜਿਹੜੀ ਅੱਜ ਜੁਆਇਨਿੰਗ ਕਰਾਈ ਹੈ ਔਰ ਉਹਨਾਂ ਵੀਰਾਂ ਨੂੰ ਪੂਰਾ ਮਾਣ ਸਨਮਾਨ ਦਿੱਤਾ ਜਾਊਗਾ। ਦਿਨ ਬਰ ਦਿਨ ਅੱਜ ਜੁਆਇਨਿੰਗ ਹੋਈ ਹੈ, ਜਿੱਦਾਂ ਜਿੱਦਾਂ ਭਰਾ ਕੰਮ ਕਰਨਗੇ ਉਦਾਂ ਉਦਾਂ ਪਾਰਟੀ ਦੇ ਅਹੁਦਿਆਂ ਤੇ ਨਿਯੁਕਤ ਕੀਤਾ ਜਾਊਗਾ ਸਾਰੇ।
ਸਾਹਿਬ ਦਾ ਬਹੁਤ ਧੰਨਵਾਦੀ ਕਰਦਾ ਕਿ ਜਿਨ੍ਹਾਂ ਨੇ ਜਦੋਂ ਵੀ ਸਾਡੀ ਜ਼ਿੰਮੇਵਾਰੀ ਲਾਈ ਹੈ, ਅਸੀਂ ਆਪਣੀ ਜ਼ਿੰਮੇਵਾਰੀ ਦੇ ਉੱਤੇ ਤਨਦੇਹੀ ਨਾਲ ਖਰੇ ਉਤਰੇ ਹਾਂ। ਪੰਨੂ ਸਾਹਿਬ ਨੇ ਸ਼ਹਿਰ ਵਿੱਚ ਯੂਥ ਵਿੰਗ ਦੀ ਇੱਕ ਮੀਟਿੰਗ ਕਰਾਉਣ ਦਾ ਪਿਛਲੇ 2-2.5 ਸਾਲਾਂ ਤੋਂ ਮਨਸੂਬਾ ਸੀਗਾ, ਪਰ ਅੱਜ ਪੰਨੂ ਸਾਹਿਬ ਦੀ ਪ੍ਰੇਰਣਾ ਸਦਕਾ ਮਾਧਵ ਬੇਦੀ, ਅਨੂਪ ਬਿੰਦਰਾ, ਸਾਡਾ ਛੱਬੀ ਵੀਰ ਅਤੇ ਵਿਸ਼ਾਲ ਸਹੋਤਾ ਨੇ ਬਹੁਤ ਤਗੜਾ ਇਕੱਠ ਕਰਕੇ ਇੱਕ ਵਾਰੀ ਫਤਿਹਗੜ੍ਹ ਚੂੜੀਆਂ ਦੇ ਵਿੱਚ ਬਹੁਤ ਤਗੜੀ ਸਿਆਸੀ ਹਲਚਲ ਲੈ ਆਂਦੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਨਤੀਜੇ ਹੋਰ ਵੀ ਸਾਰਥਕ ਹੋਣਗੇ। ਮਾਧਵ ਜੀ।
ਸਿੰਘ ਪੰਨੂ ਚੇਅਰਮੈਨ ਪੰਚ ਸਾਹਿਬ, ਜ਼ਿਲ੍ਹਾ ਪ੍ਰਧਾਨ, ਸਾਡੇ ਹਲਕਾ ਇੰਚਾਰਜ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਮੈਨੂੰ ਜ਼ਿੰਮੇਵਾਰੀ ਦੇ ਕੇ ਨਵਾਜਿਆ ਤੇ ਮੈਂ ਪਾਰਟੀ ਦਾ ਤੇ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਤੇ ਮੈਂ ਪੰਨੂ ਸਾਹਿਬ ਨੂੰ ਇਹ ਭਰੋਸਾ ਦਿਵਾਉਂਦਾ ਹਾਂ ਕਿ ਮੈਂ ਇਹਦੇ ਲਈ ਦਿਨ ਰਾਤ ਮਿਹਨਤ ਕਰਾਂਗਾ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਯੂਥ ਦੇ ਸ਼ਹਿਰ ਦੇ ਕਿਸੇ ਵੀ ਕੰਮ ਲਈ ਉਹ ਮੇਰੇ ਕੋਲ ਆਉਣਗੇ, ਮੈਂ ਪੰਨੂ ਸਾਹਿਬ ਕੋਲ ਇਹਨਾਂ ਦਾ ਕੰਮ ਕਰਾਵਾਂਗਾ ਤੇ ਆਪਾਂ ਆਮ ਆਦਮੀ ਪਾਰਟੀ ਨੂੰ ਬੁਲੰਦੀਆਂ ਤੇ ਲੈ ਕੇ ਜਾਵਾਂਗੇ। ਜਿਹੜੇ ਕੁਝ ਬੰਦਿਆਂ ਨੇ ਇਹਦੇ ਵਿੱਚ ਕੋਈ ਖਰਾਬੀਆਂ ਕੀਤੀਆਂ ਨੇ, ਆਪਾਂ ਉਹਨਾਂ ਨੂੰ ਛੱਡਦੇ ਹੋਏ ਆਪਾਂ ਅੱਗੇ ਤੋਂ ਸ਼ਹਿਰ ਦਾ ਵਿਕਾਸ ਕਰਾਂਗੇ। ਜਿੱਦਾਂ ਸੀਵਰੇਜ ਤੇ ਕੰਮ ਚੱਲਦੇ ਆ ਸਾਰਾ, ਆਪਾਂ ਨਸ਼ੇ ਨੂੰ ਦੂਰ ਕਰਾਂਗੇ। ਧੰਨਵਾਦ।
ਹਾਂਜੀ ਵਿਸ਼ਾਲ ਜੀ। ਮੈਂ ਤਾਂ ਸਰਦਾਰ ਬਲਬੀਰ ਸਿੰਘ ਪੰਨੂ ਜੀ ਦਾ, ਜਿਨ੍ਹਾਂ ਦੇ ਸਦਕੇ ਅੱਜ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਔਰ ਮੈਨੂੰ ਇਹ ਅੱਜ ਪਾਰਟੀ ਜੁਆਇਨ ਕਰਕੇ ਬੜੀ ਖੁਸ਼ੀ ਹੋਈ ਹੈ ਕਿ ਪਹਿਲਾਂ ਮੈਂ ਗਲਤ ਪਲੇਟਫਾਰਮਾਂ ਤੇ ਚੱਲਦਾ ਰਿਹਾ ਔਰ ਅੱਜ ਮੈਂ ਸਹੀ ਦਿਸ਼ਾ ਦੇ ਵਿੱਚ, ਸਹੀ ਘਰ ਵਿੱਚ ਪਹੁੰਚਿਆ ਵਾਂ। ਔਰ ਮੈਂ ਧੰਨਵਾਦ ਕਰਦਾ ਹਾਂ ਸਾਡੇ ਸੋਨੀ ਸਾਹਿਬ ਜੀ, ਚਾਚਾ ਜੀ, ਜਿਨ੍ਹਾਂ ਨੇ ਸਰਦਾਰ ਬਲਬੀਰ ਸਿੰਘ ਪੰਨੂ ਦੇ ਚਰਨਾਂ ਵਿੱਚ ਮੈਨੂੰ ਲਾਇਆ ਔਰ ਮੈਂ ਆਸ ਦਿਵਾਉਂਦਾ ਹਾਂ ਉਹਨਾਂ ਨੂੰ ਕਿ ਮੈਂ ਯੂਥ ਦੇ ਵਿੱਚ ਆਪਣੇ ਆਪ ਨੂੰ ਵਰਤਾਂਗਾ ਔਰ ਵੱਧ ਤੋਂ ਵੱਧ ਅਸੀਂ ਯੂਥ ਨੂੰ ਇਨਕਰੇਜ ਕਰਾਂਗੇ, ਨਸ਼ੇ ਤੋਂ ਦੂਰ ਰਹਿਣ ਔਰ ਜੋ ਵੀ ਸ਼ਹਿਰ ਦੀ ਭਲਾਈ ਵਾਸਤੇ, ਲੋਕਾਂ ਦੀ ਭਲਾਈ ਵਾਸਤੇ ਕੰਮ ਹੋਏਗਾ, ਅਸੀਂ ਸਰਦਾਰ ਬਲਬੀਰ ਸਿੰਘ ਪੰਨੂ ਕੋਲੋਂ ਉਹ ਸਾਰੇ ਕੰਮ ਕਰਾਵਾਂਗੇ। ਜੋ ਵੀ ਸਾਡੇ ਕੋਲ ਆਏਗਾ, ਅਸੀਂ ਉਹਨਾਂ ਦਾ ਕੰਮ ਕਰਵਾ ਕੇ ਦੇਵਾਂਗੇ ਔਰ ਪੂਰੀ ਹੀ ਇਮਾਨਦਾਰੀ ਨਾਲ ਇਸ ਸੇਵਾ ਨੂੰ ਨਿਭਾਵਾਂਗੇ। ਇੰਨਾ ਹੀ ਕਹਿੰਦਾ ਹੈ, ਧੰਨਵਾਦ ਜੀ।